ਇੱਧਰ ਪਿਆ ਆਪਣਾ ਸਮਾਨ, ਦੋਵੇਂ ਟੀਮਾਂ ਤਿਆਰ ਹੋਈ ਆ। ਗੱਡੀਆਂ ਖੜੀਆਂ, ਦੋ ਗਰੁੱਪ ਹੀ, ਇੱਕ ਦੋ ਕਰਦੇ ਕਰਦੇ ਓਕੇ ਕਰਦੇ ਪੈਕਅਪ। ਚਲੋ ਜੀ, ਸੇਫਲੀ ਜਾਇਆ ਕਰੋ, ਧੁੰਦ ਬੜੀ, ਮੌਸਮ ਹੋਇਆ ਮੌਸਮ। ਸਤਿ ਸ਼੍ਰੀ ਅਕਾਲ ਜੀ, ਆਪਣੇ ਨਵੇਂ ਬਲੌਗ ਦੇ ਵਿੱਚ। ਸੋ ਆਪਾਂ ਜਾ ਰਹੇ ਅੱਜ ਨਿਹਾਲ ਸਿੰਘ ਵਾਲਾ ਤੇ ਉੱਥੇ ਆਪਣਾ ਫੰਕਸ਼ਨ ਅੱਜ ਸ਼ੋਅ ਆ ਡ੍ਰੀਮ ਕਲਚਰ ਕਲੱਬ ਦਾ। ਤੇ ਇੱਕ ਵੀ ਆ ਬਾਹਰ ਦਾ ਮਾਹੌਲ ਵੇਖੋ, ਬਾਹਰ ਦਾ ਮਾਹੌਲ ਵੇਖੋ, ਨਜ਼ਾਰੇ ਆਏ ਪਏ ਆ। ਤੇ ਅੱਜ ਕੋਚ ਸਾਹਿਬ ਅੱਜ ਆਪ ਮੂਹਰੇ ਹੋਏ ਆ, ਗੱਡੀ ਆਪ ਚਲਾ ਰਹੇ ਆ। ਸੋ ਮਹਾਰਾਜ ਕਿਰਪਾ ਕਰੇ ਤੇ ਗੁਰੂ ਰਾਮਦਾਸ ਵੀ ਆਪਾਂ ਮੰਜ਼ਿਲਾਂ ਤੇ ਪਹੁੰਚੀਏ ਤੇ ਇਹ ਨਾ ਹੋਵੇ ਹੋ ਜੇ ਆ ਤੂੰ ਕੋਚ ਸਾਹਿਬ ਤੇ ਕਿਰਪਾ ਕਰਨ ਮਹਾਰਾਜ। ਤੇ ਬਲੌਗ ਨਾਲ ਬਣੇ ਰਹੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਮੈਂਟ ਕਰ ਦਿਆ ਕਰੋ ਭਰਾ ਨੂੰ। ਤੇ ਆਜੋ ਮਿਲਦੇ ਆ ਰਾਹ 'ਚ। ਹਾਂਜੀ,
ਬਹੁਤ ਬੁਰਾ ਹਾਲ ਆ ਸਰਦੀ ਦੇ ਨਾਲ, ਕੁਝ ਦੱਸ ਨਹੀਂ ਸਕਦੇ।
ਇਹ ਡੇਢ ਹਫ਼ਤਾ ਹੋ ਗਿਆ ਲੋਕਲ ਲਾਉਣ ਡਏ ਆ ਤੇ ਅੱਜ ਹੀ ਆਇਆ ਤੇ ਅੱਜ ਹੀ ਰੋਣ ਲੱਗ ਪਿਆ।
ਹਾਂ,
ਤੂੰ ਨਹੀਂ ਸੁਧਰੀ ਯਾਰ, ਤੂੰ ਨਹੀਂ ਸੁਧਰੀ ਯਾਰ।
ਬਹੁਤ ਮੰਦਾ ਹਾਲ ਆ, ਬਹੁਤ।
7:30 ਦਾ ਟਾਈਮ ਆ ਤੇ ਕਿੰਨੇ ਵੱਜ ਗਏ?
ਅਜੇ ਤੇ ਹੋਏ 7:30 ਹੀ ਹੋਏ ਅਜੇ ਤੇ।
7:30 ਹੀ ਟਾਈਮ ਤੇ ਹੀ ਆ। ਤੂੰ ਨਹੀਂ ਸੁਧਰੀ ਯਾਰ, ਤੂੰ ਨਹੀਂ ਸੁਧਰੀ ਯਾਰ, ਪਰਦੇਸੀ ਲੋਕਾਂ।
ਮੈਂ ਟਾਈਮ ਤੇ
ਲੱਕੀ ਆ ਗਿਆ ਜੀ। ਗੱਲ ਕੀ ਵੇ,
ਹਾਂ, ਮੈਂ ਨਹਾ ਨੂੰ ਕੇ ਨਹੀਂ ਆਇਆ ਪਰ
ਠੰਡ ਬਹੁਤ ਜ਼ਿਆਦੀ ਪੈਣ ਡਈ ਆ ਤੇ ਬੁਰਾ ਹੀ ਹਾਲ ਆ। ਸੋ ਮਿਹਨਤ ਆ ਬਸ, ਇਹ ਜਿਹੜੀ ਮਿਹਨਤ ਹੈ ਨਾ, ਇਹੋ ਹੀ ਮੁੱਲ ਮੋੜਦੀ ਆ। ਸੋ ਮਿੱਤਰੋ, ਧੁੰਦ ਬਹੁਤ ਸੀ ਅੱਜ ਤੇ ਫਾਈਨਲੀ ਧੁੱਪ ਚੜ੍ਹ ਗਈ ਆ, ਮੌਸਮ ਸਭ ਸਾਫ਼ ਹੋਇਆ ਤੇ ਆਪਾਂ ਅੱਜ ਆਏ ਹਾਂ ਬਾਘਾ ਪੁਰਾਣਾ ਨਿਹਾਲ ਸਿੰਘ ਵਾਲਾ। ਸੋ ਨਿਹਾਲ ਸਿੰਘ ਵਾਲਾ ਨਾਮ ਕਾਫੀ ਚਰਚਾ ਰਿਹਾ ਜਦੋਂ ਅੰਮ੍ਰਿਤਪਾਲ ਸਿੰਘ ਜੀ ਦੀ ਜੋ ਗੱਲਬਾਤ ਚੱਲੀ ਸੀ। ਸੋ ਦਿਖਾਉਂਦੇ ਆ ਅੱਜ ਇੱਕ ਵਧੀਆ ਜਿਹੀ ਚੀਜ਼, ਤੁਸੀਂ ਵੀਡੀਓ ਵੇਖੀ ਹੋਣੀ ਇੱਕ ਕਿ ਜਿਹਦੇ ਵਿੱਚ ਕਹਿੰਦਾ ਯਾਰ ਓਨੇ ਤੇ ਬਰਾਤੀ ਨਹੀਂ ਜਿੰਨੇ ਨਾਲ ਭੰਗੜੇ ਵਾਲੇ ਸੱਦੇ ਆ। ਤੇ ਉਹ ਟੀਮਾਂ ਦੋਵੇਂ ਆਪਣੀਆਂ ਅੱਜ ਇਕੱਠੀਆਂ ਹੋਈਆਂ, ਆਪਣੀ ਵੀ ਟੀਮ ਨਾਲ ਹੈ ਤੇ ਇੱਕ ਟੀਮ ਹੋਰ ਆਈ ਹੈ, ਟਰੈਕ ਟਾਊਨ ਡੀਜੇ ਦਾ ਸ਼ੋਅ ਵਾ। ਤੇ ਬਣਾਉਂਦੇ ਆ ਮਾਹੌਲ ਚਾਲ, ਦਿਖਾਉਂਦੇ ਆ ਤੁਹਾਨੂੰ ਭੰਗੜਾ ਸ਼ੰਗੜਾ। ਆਜੋ। ਰਸਤੇ 'ਚ ਮਿੱਤਰੋ ਥੋੜੀ ਪ੍ਰੋਬਲਮ ਜਿਹੀ ਹੋ ਗਈ, ਟਾਇਰ ਪੈਂਚਰ ਹੋ ਗਿਆ, ਇੱਕਦਮ ਹੀ ਫਟ ਗਿਆ, ਪਤਾ ਨਹੀਂ ਕਿੱਲ ਵੱਜ ਗਿਆ, ਕੀ ਆ ਗਿਆ, ਕੀ ਹੋ ਗਿਆ ਪਤਾ ਨਹੀਂ ਲੱਗਾ, ਪਰ ਬਚਾਅ ਹੋ ਗਿਆ। ਸੋ ਕਲਿੱਪ ਲਾਉਣਾ ਨਾਲ ਉਹ ਵੀ ਛੋਟਾ ਜਿਹਾ। ਤੇ ਹੁਣ ਟਾਇਰਾਂ ਵਾਲੀ ਦੁਕਾਨ ਵੇਖਣ ਲੱਗਾ ਵਾਂ, ਵੇਖਦੇ ਆ ਵੀ ਇੱਥੇ ਕਿਤੇ ਹੋਈ ਤੇ ਟਾਇਰ ਨਵੇਂ ਪਾ ਲੈਣੇ ਆਪਾਂ, ਕਿਉਂਕਿ ਗੱਡੀ ਸਾਰਾ ਸੀਜ਼ਨ ਚੱਲਣੀ ਆ। ਤੇ ਦੇਖਦੇ ਆ।
ਚੱਲ ਹੁਣ ਤੇ ਓਕੇ ਹੀ ਆ।
ਸੋ ਆਹ ਅੱਡਾ ਹੈਗਾ ਨਿਹਾਲ ਸਿੰਘ ਵਾਲਾ, ਕਹਿੰਦੇ ਵਧੀਆ ਟਾਇਰ ਸ਼ੋਰੂਮ ਤੇ ਨਹੀਂ ਹੈਗਾ ਇੱਥੇ, ਬਟ ਮਾੜਾ ਮਾੜਾ ਦੇਖਦੇ ਤੁਰ ਫਿਰ ਕੇ। ਧਵਾ ਲਿਆ ਅੱਜ ਇੱਥੋਂ ਨਾ, ਇੱਕ ਕੰਮ ਤੇ ਕਰੀਏ ਅੱਜ। ਕਿੰਨੇ ਪੈਸੇ ਲੈਂਦੇ? ਟਰੈਵਲ ਧੋਣੀ ਹੈ ਲਿਆਵਾਂ? ਕੀ ਸੇਵਾ ਲਓਗੇ? ਟੈਂਪੂ ਟਰੈਵਲ ਧੋਣੀ ਹੈ ਲਿਆਵਾਂ? ਕਿੰਨਾ ਕੁ ਟਾਈਮ ਤੱਕ ਦੇ ਵਿੱਚ ਇੱਥੇ? ਅੱਧੇ ਘੰਟੇ ਤੱਕ ਆ ਜਾ। ਕੀ ਸੇਵਾ ਲਓਗੇ ਦੱਸੋ ਨਾ, ਫੇਰ ਹੀ ਲੈ ਕੇ ਆਓ। ਤੁਸੀਂ ਕਹੋ ਬਸ 8000 ਰੁਪਇਆ ਲੈਣਾ, ਮੁੜ ਕੇ ਆ ਗਏ ਇੱਥੇ। ਕਿੰਨੇ ਵਜੇ ਲਓਗੇ? ਲਓ ਵੀ 500 ਵਿੱਚ ਗੱਲ ਹੋ ਗਈ ਆ। ਤੇ ਰੀਝ ਨਾਲ ਧੋਣ ਬਾਈ ਹੁਣੀ ਜਦੋਂ ਗੱਡੀ ਧੋਣ ਡੇ ਨਾ, ਤੇ ਸਾਫ ਸਫਾਈ ਪੂਰੀ ਘੈਂਟ ਕਰਨ ਡਿਆ, ਤਾਂ ਕਰਕੇ ਮਨ ਜਿਹਾ ਬਣ ਗਿਆ ਵੀ ਟੈਂਪੋ ਟਰੈਵਲ ਧਵਾ ਲਈਏ। ਸੋ ਬਾਅਦ ਟਾਇਰ ਦਾ ਵੀ ਵੇਖਦੇ ਆ ਕੀ ਮਾਹੌਲ ਹੈ, ਟਾਇਰ ਵੀ ਪਾ ਹੀ ਲਈਏ ਮੇਰਾ ਅੱਜ, ਕਿਉਂਕਿ ਲੰਮੇ ਸਫ਼ਰਾਂ ਤੇ ਆਪਾਂ ਜਾਣਾ ਹੁੰਦਾ। ਤੇ ਆਜੋ ਇਦਾਂ ਕਰਦੇ ਆ, ਨਾਲੇ ਗੱਡੀ ਧਵਾ ਲਾਂਗੇ, ਨਾਲੇ ਟਾਇਰਾਂ ਵਾਲੀ ਦੁਕਾਨ ਤੇ ਜਾ ਕੇ ਟਾਇਰ ਵੇਖ ਆਵਾਂਗੇ, ਜੇ ਵਧੀਆ ਮਿਲੇ ਤੇ ਗਰੰਟੀ ਗਰੰਟੀ ਇਹ ਆ ਵੀ ਹੁਣ ਜ਼ਿਆਦਾ ਇੱਥੋਂ ਗਰੰਟੀ ਕਰਾਂਗੇ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈ ਫਿਰ ਤੋਂ ਚੇਂਜ ਕਰਾਉਣ ਆਵਾਂਗੇ। ਮਨ ਦੇ ਵਿੱਚ ਦੂਜੀ ਜੀ ਬਣੀ ਜਾਂਦੀ ਆ ਵੀ ਏਡੀ ਦੂਰ ਕਿੱਥੇ, ਜੇ ਮੰਨ ਲਓ ਕਿ ਕੋਈ ਪ੍ਰੋਬਲਮ ਹੁੰਦੀ ਹੈ ਤੇ ਚੇਂਜ ਕਰਾਉਣ ਇੱਥੇ ਆਪਾਂ ਥੋੜ੍ਹੀ ਆਵਾਂਗੇ, ਅੰਮ੍ਰਿਤਸਰੋਂ ਹੀ ਪਵਾਵਾਂਗੇ। ਮਹਾਰਾਜ ਸੁੱਖ ਰੱਖੇ, ਗੱਡੀ ਧਵਾ ਲੈਂਦੇ ਆ। ਸੋ ਆਹ ਹੈਗਾ ਆਪਣਾ ਪੈਲਸ ਨਿਹਾਲ ਸਿੰਘ ਵਾਲਾ ਪਿੰਡ, ਤੇ ਦਿਖਾਉਣੇ ਜਾ ਕੇ ਪੈਲਸ ਬਹੁਤ ਘੈਂਟ ਆ, ਖੁੱਲਾ ਡੁੱਲਾ ਵਧੀਆ। ਇੱਧਰ ਸਾਈਡ ਤੇ ਪੁਰਾਣਾ, ਇੱਧਰ ਨਵਾਂ ਛੱਤਿਆ, ਘੈਂਟ ਗੱਲਬਾਤ ਆ। ਪਾਰਕਿੰਗ ਪੂਰਕਿੰਗ, ਗੱਡੀ ਸਿੱਧੀ ਮਗਰੀ ਚਲੇ ਗਈ ਆ ਡੀਜੇ ਕੋਲ ਹੀ ਆ। ਬਾਈ ਆਪਣਾ ਹੈਲਪ ਕੀਤੀ ਥੋੜੀ ਜਿਹੀ, ਕਹਿੰਦਾ ਟਾਇਰ ਟੂਰ ਵੇਖ ਲਓ। ਧੰਨਵਾਦ, ਸ਼ੁਕਰੀਆ। ਓਕੇ। ਸੋ ਐਂਟਰੈਂਸ ਵੇਖੋ ਕਿੱਡੀ ਘੈਂਟ ਹੈ ਹਨਾ, ਮਾਹੌਲ ਕਿੱਡਾ ਘੈਂਟ ਵਧੀਆ ਨਾ ਬਣਾਇਆ। ਮਿਹਨਤ ਕਰਨੀ ਹੈ, ਕਾਰੋਬਾਰ ਕਰਨਾ ਨਾ, ਉਹਨਾਂ ਨੇ ਕਿਤੇ ਵੀ ਕਰ ਲੈਣਾ। ਪੈਲਸ ਦੇ ਵਿੱਚ ਇੱਕ ਨਵੀਂ ਯੂਨੀਕ ਜੀ ਚੀਜ਼ ਆਈ ਆ, ਵੀਰ ਮਿਹਨਤ ਕਰਕੇ ਮਿਹਨਤ ਕਰਨ ਡਿਆ ਤੇ ਵਿਆਹ ਵੀ ਇਹਦਾ, ਨਾਲੇ ਤੇ ਪੈਸੇ ਵੀ ਕਮਾਉਂਦਾ। ਅੱਜ ਦਿਖਾਉਣੇ ਵੀਰ ਦਾ ਘੈਂਟ ਜੀ ਗੱਲਬਾਤ। ਆਹ ਵੇਖੋ ਬਾਈ ਦੇ, ਕੀ ਗੱਲ ਬਾਈ? ਹਾਂ, ਨਾਲੇ ਮੈਂ ਬਾਈ ਮਿਹਨਤ ਮਾਰ ਰਿਹਾ ਸਾਰੇ। ਬਾਈ ਵੀਰੇ ਕਾਹਦੇ ਲੱਕੜ ਦੇ ਆ?
ਇਹ ਬਾਂਸ ਤੋਂ ਈਕੋ ਫਰੈਂਡਲੀ ਪ੍ਰੋਡਕਟ ਹੈ, ਬੈਂਬੂ ਦਾ ਈਕੋ ਫਰੈਂਡਲੀ।
ਬਾਂਸ ਤੋਂ ਬਣਿਆ ਸਾਰਾ, ਬਾਂਸ ਤੋਂ ਬਣਿਆ ਹੋਇਆ ਸਾਰਾ। ਵੀਰ ਪੈਲਸ ਦੇ ਵਿੱਚ ਲਾਈ ਇਹਨੇ ਵੀਰ ਨੇ ਆਪਣਾ ਸਟਾਲ। ਆਹ ਦੇਖੋ ਕਿੰਨੀ ਸੋਹਣੀ ਬਾਂਸ ਤੋਂ ਬਣੀ ਹੋਈ ਸਾਰੀ ਚੀਜ਼ਾਂ। ਸੋ ਸਾਰੀਆਂ ਕੁਦਰਤੀ ਤੌਰ ਯਾਨੀ ਕਿ ਕੀ ਕਹਿੰਦੇ ਹੁੰਦੇ ਨੇ, ਬਣਾ ਲਿਆ ਦੇ ਪ੍ਰੋਡਕਟ ਆ ਸਾਰੇ, ਤੇ ਬਾਈ ਨੇ ਲਾਏ ਵੀਰ ਨੇ। ਸੋ ਉਹ ਲੱਗੀ ਆਪਣੀ ਸਾਹਮਣੇ ਸਟੇਜ, ਆਹ ਪੈਲਸ ਆ ਤੇ ਲੱਕੜ ਦੇ ਬਣੇ ਹੋਏ ਬਾਂਸ ਦੇ। ਦਿਖਾਵਾਂ ਚੈੱਕ, ਬਹੁਤ ਹੀ ਲਾਈਟ ਵੇਟ ਹੈ ਯਾਰ, ਬੜੀ ਘੈਂਟ ਚੀਜ਼ ਆ। ਹਰਬਲ ਦਾ ਪ੍ਰੋਡਕਟ ਪਹਿਲੀ ਵਾਰ ਵੇਖਿਆ, ਸੋ ਘੈਂਟ ਆ। ਧੰਨਵਾਦ, ਸ਼ੁਕਰੀਆ। ਉਧਰ ਟੀਮਾਂ ਆਪਣੀਆਂ ਤਿਆਰ ਹੋਣ ਡੀਆਂ, ਦਿਖਾਉਣਾ ਤੁਹਾਨੂੰ ਜਾ ਕੇ ਕੀ ਮਾਹੌਲ ਅੱਜ ਆ। ਬਾਈ ਹੁਣਾਂ ਭੈਣ ਹੁਣਾਂ ਦੀ ਮੈਰਿਜ ਆ, ਇਹਨਾਂ ਦੇ ਵਿਆਹ ਤੇ ਆਪਾਂ ਇਨਵਾਈਟ ਅੱਜ, ਤੇ ਬਣਾਉਣੇ ਅੱਜ ਮਾਹੌਲ ਚੱਲ ਪੂਰਾ ਵਧੀਆ, ਭੰਗੜਾ ਸ਼ੰਗੜਾ ਪਾਉਣੇ ਆ। ਆ ਜਾਨ ਆਪਣੀ ਪੱਟੀ ਤੋਂ। ਬਾਬਾ ਜੀ ਇੱਧਰ ਆਓ। ਦੋ ਟੀਮਾਂ ਆਈਆਂ ਉਧਰ, ਇੱਕ ਉਧਰ ਟੀਮ ਤਿਆਰ ਹੋਣੀ ਹੈ, ਇੱਕ ਇੱਧਰ ਹੋਣ ਦੀ, ਤੇ ਆਹ ਆਪਣੀ ਟੀਮ ਹੈ। ਸੋ ਇਹਨੂੰ ਸਾਰੀ ਕੁਛ ਨਹੀਂ ਪਸੰਦ ਆਉਂਦਾ ਜੀ, ਜਿੱਥੇ ਜਾਓ ਇਹਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ ਇਹਨੂੰ। ਆਹ ਸਾਡੀ ਮੈਡਮ ਆਵੇ, ਸਤਿ ਸ੍ਰੀ ਅਕਾਲ। ਹਾਂਜੀ ਹਨੂਮਾਨ ਕੀ ਅਨਮੁ ਕਰੀ। ਗਰੁੱਪ ਦਾ ਸਭ ਤੋਂ ਸੋਹਣਾ ਤੇ ਘੈਂਟ ਮੁੰਡਾ, ਚਿੱਟਾ ਰੰਗ ਆ ਤੇਰੀ, ਸਰਜੀਤ ਸਿੰਘ ਦਾ ਵੀਰ। ਠੀਕ ਹੈ, ਸ਼ੁਕਰ ਆ। ਕੁੜੀ ਵਿਚਾਰੀ ਠੰਡ ਲੱਗੀ, ਬੜੀ ਬਿਮਾਰ ਹੋ ਗਈ। ਸੋ ਦਿਖਾਉਣੇ ਅੱਜ ਮਾਹੌਲ ਚੱਲ ਬਣਾਉਣੇ ਪੂਰਾ। ਉਹ ਤੁਹਾਨੂੰ ਦਿਖਾਵਾਂ ਟਾਇਰ, ਸੱਚ ਬਾਲ ਬਾਲ ਹੀ ਬਚੇ, ਤੇ ਦਿਖਾਉਣਾ ਤੁਹਾਨੂੰ ਟਾਇਰ। ਤੇ ਆਹ ਟਾਇਰ ਅੱਜ ਬਹੁਤ ਬੁਰਾ ਹਾਲ ਹੋਣ ਵਾਲਾ ਜੀ, ਬਾਬੇ ਦੀ ਕਿਰਪਾ ਹੀ ਕੀਤੀ। ਸਾਰਾ ਹੀ ਪਾੜ ਗਿਆ ਇੱਕਦਮ ਹੀ, ਪਤਾ ਨਹੀਂ ਜਾਂ ਕਿੱਲ ਵੱਜ ਗਿਆ, ਕੀ ਹੋਇਆ, ਗਰਮ ਨਹੀਂ ਹੋਇਆ ਟਾਇਰ, ਬਾਅਦ ਚ ਵੇਖਿਆ ਤੇ ਇੱਕਦਮ ਹੀ। ਟੀਮ ਦਾ ਲੋਗੋ। ਰਾਣੀ ਆਪਣੀ ਕਰਮਾਂ ਵਾਲੀ ਆ, ਧਵਾਉਣ ਵਾਲੀ ਆ, ਧਵਾਉਣੇ ਅੱਜ। ਤਰੇਲ ਚ ਲੱਗਦੀ ਹੈ ਰੋਜ਼ ਬਾਹਰ, ਤੇ ਤਾਂ ਕਰਕੇ ਥੋੜੀ ਜਲਦੀ ਜਲਦੀ ਗੰਦੀ ਹੋ ਜਾਂਦੀ। ਸੋ ਮਿਲਦੇ ਆ, ਆਜੋ ਫਿਰ।
ਲੋਕਡਾਊਨ
ਲਾਕਡਾਊਨ ਥੱਲੇ ਬੜਾ ਭੁੜਕਦਾ, ਉੱਤੇ ਸਟੇਜ ਤੇ ਹੁੰਦਾ ਨਹੀਂ ਕੁਛ ਸਾਲਿਆ।
ਦੀ ਲੋਕਡਾਊਨ। ਕੰਮ ਚੋਰ ਹੀ ਏ।
ਕੰਮ ਚੋਰ ਇਹ
ਲੱਕ ਨੂੰ ਇਸ਼ਾਰੇ ਮਰ ਜੂ। ਹਾਂ, ਉਦੋਂ ਕਹਿ ਦਿੰਦੇ ਵੀ ਉਹ ਕਰਨਾ ਵਾ।
ਆ 1.5 ਕਿਲੋ ਬੱਕਰਾ ਖਾ ਕੇ ਤੇ ਮੁੜ ਕੇ ਕਹਿੰਦਾ ਮੈਂ ਤੁਹਾਨੂੰ ਰਜਾਉਣਾ।
ਪ੍ਰੈਸ ਲਾਵਾਂਗੇ।
ਹਾਂਜੀ, ਮਾਰੋ ਲਾ, ਮਿੰਟ ਮਿੰਟ ਹੋ ਜਾਓ ਤਿਆਰ, ਮਾਹੌਲ ਬਣਾਈਏ ਅੱਗੇ। ਇਹ ਸਭ ਬਾਬਾ ਜੀ ਕਿੱਦਾਂ ਹੈ, ਕਿੱਦਾਂ ਦੀਪੂ? ਦੀਪੂ ਕਿੱਦਾਂ? ਅੱਜ ਲਾਉਣਗੇ ਸਟੇਜ। ਸਭ ਤੋਂ ਪੁਰਾਣੇ ਤੇ ਮਸ਼ਹੂਰ ਆਰਟਿਸਟ ਸਾਡੇ, ਅੱਧੇ ਕਨਵਰ ਤੇ ਅੱਧੇ ਭਾਂਗੜੀ। ਇਹ ਕਨਵਰ ਤੇ ਪੂਰੇ ਹੀ ਲੱਗਦੇ ਜਦੋਂ ਬਣ ਜਾਂਦੇ ਨਾ, ਕਿਆ ਹੀ ਬਾਤ ਹੈ। ਸੈਟਅਪ ਆਪਣਾ ਰੈਡੀ ਆ। ਸੋ ਸਟੇਜ ਵੇਖੋ ਤੁਸੀਂ, ਖੁੱਲੀ ਡੁੱਲੀ ਸਟੇਜ। ਸਟੇਜ ਖੁੱਲੀ ਡੁੱਲੀ ਹੁੰਦੀ ਨਾ, ਫਿਰ ਮਜ਼ਾ ਆਉਂਦਾ ਨੱਚਣ ਦਾ। ਸੋ ਆਡੀਅੰਸ ਆ ਚੁੱਕੀ ਆ ਤੇ ਕਰਦੇ ਆ ਸ਼ੁਰੂ 15-20 ਮਿੰਟ ਤੱਕ। ਭਾਜੀ ਤਿਆਰੀ ਕਰ ਰਹੇ ਆ। ਆ ਸਾਹਿਬ ਵੀ ਆਏ ਛੋਟੇ। ਤੇ ਆਹ ਕਰੋ ਚੈੱਕ ਸੈਟਅਪ, ਲੱਗਦਾ ਨਾ ਘੈਂਟ। First look is last look, ਘੈਂਟ ਗੱਲਬਾਤ। ਸੋ ਕਰਦੇ ਹਾਂ ਸ਼ੁਰੂ 15-20 ਮਿੰਟ ਤੱਕ।
ਕੱਢ ਕੇ ਲਿਆਂਦੇ ਗਾਲੇ, ਚੱਕੀ ਜਾ ਵੱਟੇ, ਆ ਗਏ ਡੀਐਮਸੀ ਵਾਲੇ।
ਬਣੀ ਗੱਲ, ਪੂਰਾ ਮਾਹੌਲ ਬਣਿਆ।
ਬਾਈ ਬੋਲੀ ਚੱਕ ਕੇ ਥੋੜਾ ਜਿਹਾ। ਓ ਧਾਈਆਂ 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 ਨੀ ਚੰਦਰਿਆਂ ਮਾਪਿਆਂ ਨੇ, ਓ ਧੀਆਂ ਪੜਨ ਚੰਡੀਗੜ੍ਹ ਪਾਈਆਂ ਤੇ 15 ਗੇੜੀਆਂ ਲਾਈਆਂ ਨੀ ਮਿੱਤਰਾਂ ਨੇ ਸਾਈਕਲ ਤੇ। ਓਏ 15 ਗੇੜੀਆਂ ਲਾਈਆਂ ਮਿੱਤਰਾਂ ਨੇ ਸਾਈਕਲ ਤੇ। ਓਏ।
ਪੈਲਸ ਦਾ ਕੰਮ ਮਿੱਤਰੋ ਆਪਣਾ ਨਿਬੜ ਗਿਆ ਸੀ ਤੇ ਆਹ ਹੁਣ ਟੈਂਪੂ ਟਰੈਵਲ ਲੈ ਗਏ ਆ, ਟਾਇਰ ਪਵਾ ਲਈਏ ਸਟੈਪਣੀ ਤੇ ਉੱਥੇ ਜਾ ਕੇ ਪਾਵਾਂਗੇ ਅੰਮ੍ਰਿਤਸਰ ਨਵੇਂ ਟਾਇਰ। ਤੇ ਰਾਹ 'ਚ ਖਰਾਬ ਨਾ ਹੋਈਏ, ਕਿਉਂਕਿ ਟਾਇਰ ਬਿਲਕੁਲ ਹੀ ਤੁਸੀਂ ਵੇਖਿਆ ਹੀ ਆ ਵੀ ਸਮਾਪਤੀ ਹੋ ਗਿਆ ਸੀ, ਵੀ ਕੰਡਮ ਹੀ ਹੋ ਗਿਆ। ਤੇ ਟਾਇਰ ਹੁਣ ਨਵੇਂ ਸਟਿੱਪਣੀ ਲਈ ਹੈ ਬਾਈ ਹੁਣਾਂ ਕੋਲ ਤੇ ਫਿੱਟ ਕਰਕੇ ਰੱਖ ਲਈਏ ਵੀ ਰਾਹ 'ਚ ਖਰਾਬ ਨਾ ਹੋਈਏ, ਕਿਉਂਕਿ ਲਗਾਤਾਰ ਸ਼ੋਅ ਆ ਤੇ ਵਾਇਆ ਵੀ ਤੁਹਾਨੂੰ ਪਤਾ 250 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ। ਇਹਨਾਂ ਕੋਲ ਟਾਇਰ ਲਿਆ ਭਾਈ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਭਾਈ ਨੇ ਮੰਗਾ ਕੇ ਦਿੱਤਾ। ਇਹਨਾਂ ਕੋਲ ਨਵੇਂ ਹੀ ਟਾਇਰ ਸੀ, ਸਟੱਪਣੀ ਮੰਗਾ ਕੇ ਦਿੱਤੀ ਤੇ ਬਸ ਸਟੱਪਣੀ ਲਾਉਣੇ ਹੁਣ। ਲਾਈਟਾਂ ਦਾ ਕੰਮ ਮੈਂ ਕਰਾ ਹੀ ਲਈਏ ਤੇ ਲਾਈਟਾਂ ਸਹੀ ਕਰਾਉਣ ਲੱਗੇ, ਜਿਹੜੀ ਜਗਦੀ ਉਹ ਵੀ ਬੁਝ ਗਈ, ਉਹ ਵੀ ਬੁਝਾਤੀ ਬਾਈ ਨੇ ਤੇ ਪਤਾ ਨਹੀਂ ਕੀ ਕਰੀ ਜਾਂਦਾ। ਤੇ ਅੱਜ ਸਵੇਰ ਦਾ ਹੀ ਨਾ ਦਿਨ ਖਰਾਬ ਹੀ ਆ। ਸਵੇਰੇ ਟਾਇਰ ਪਾੜ ਗਿਆ, ਫਿਰ ਸ਼ੋਅ ਕੈਂਸਲ ਹੋ ਗਿਆ ਕੱਲ੍ਹ ਦਾ, ਤੇ ਆ ਇਲੈਕਟ੍ਰੀਸ਼ਨ ਤੋਂ ਕਰਾਉਣਾ ਆ ਸਹੀ ਤੇ ਉਹ ਵੀ ਖਰਾਬ ਹੋ ਗਿਆ। ਤੇ ਪਤਾ ਨਹੀਂ ਕੀ ਕਰਦਾ ਕੀ ਕਰਦਾ ਨਾ। ਤੇ ਹੁਣ ਕੀ ਕਰਦੇ ਕੀ ਨਹੀਂ ਕਰਦੇ, ਮਾੜੀ ਮੋਟੀ ਜਗਾਉਂਦੇ ਆ, ਫਿਰ ਜਦੋਂ ਛੁੱਟੀ ਹੋਈ ਸਾਰਾ ਕੰਮ ਕਰਾਉਣੇ ਆ ਇੱਕ ਰੀਜਨ ਲਈ। ਮਿੱਤਰੋ, ਆਪਾਂ ਆ ਗਏ ਪੈਲਸ 'ਚ, ਪੈਕਅਪ ਹੋ ਗਿਆ। ਲਾਈਟਾਂ ਨਹੀਂ ਸਹੀ ਹੋਈਆਂ ਤੋਂ, ਟੂਬਾਂ ਸੜੀਆਂ ਕਹਿੰਦਾ, ਕਹਿੰਦਾ ਯਾਰ ਮੱਥਾ ਮਾਰਦਾ ਰਿਹਾ। ਤੇ ਬਾਕੀ ਪੈਕਅਪ ਹੋ ਗਿਆ ਵਾ ਤੇ ਨਿਕਲਣ ਲੱਗੇ ਬਸ 5-7 10 ਮਿੰਟ 'ਚ ਰੋਟੀ ਪਾਣੀ ਖਾ ਕੇ। ਇਹ ਬਾਈ ਦੀ ਟਰੈਵਲ ਸਾਫ਼ ਕਰਨ ਡਿਆ, ਤੇ ਆਪਾਂ ਆਪਣਾ ਸਮਾਨ ਸਮੂਨ ਜਿਹਾ ਰੱਖ ਲਈਏ ਇੱਧਰ। ਆਪੋ ਆਪਣਾ ਚੱਕਿਓ, ਆਪੋ ਆਪਣਾ, ਹੋਰ ਨਾ ਨੱਚਦੇ ਨਾ ਲੈ ਜਾ ਕਿਸੇ ਦਾ। ਹੋ ਗਿਆ ਪੈਕਅਪ ਮਿੱਤਰੋ ਤੇ ਚੱਲਦੇ ਆਂ। ਧੁੰਦ, ਮੌਸਮ ਖਰਾਬ ਹੋ ਗਿਆ ਫੇਰ। ਪੈਕਅਪ ਹੋ ਗਿਆ ਮਿੱਤਰੋ ਤੇ ਚੱਲਦੇ ਆਂ ਘਰੇ ਤੇ ਨਿਕਲੀਏ ਮਿੰਟੋ ਮਿੰਟੀ। ਮੌਸਮ ਫੇਰ ਖਰਾਬ ਹੋ ਗਿਆ, ਧੁੰਦ ਬਹੁਤ ਜ਼ਿਆਦਾ ਪੈ ਗਈ ਫੇਰ। ਇੱਥੋਂ ਕੋਈ 150 ਕਿਲੋਮੀਟਰ ਹੈਗਾ ਤੇ 2.5-3 ਘੰਟੇ ਲੱਗਣਗੇ ਧੁੰਦ ਜ਼ਿਆਦੀ ਹੋਈ ਤੇ, ਨਹੀਂ ਤੇ ਆਪਾਂ 2 ਘੰਟੇ ਚੱਲ ਜਾਂਗੇ। ਲਵ you, ਮਿਲਦੇ ਆ। ਲਾਈਕ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਫੋਲੋ ਕਰ ਲਓ ਵੀਰ ਨੂੰ YouTube ਤੇ ਜਾ ਕੇ। Love you. Gurpal Waraich, Gurpal HF, Gurpal HF, ਠੀਕ ਹੈ। ਲਵ you, ਮਿਲਦੇ ਆ ਰਸਤੇ 'ਚ, ਬਾਏ। ਮਿੱਤਰੋ, ਧੁੰਦ ਨਾਲ ਬੁਰਾ ਹੀ ਹਾਲ ਆ। ਜਾਣ ਲੱਗੇ ਤੁਸੀਂ ਵੇਖਿਆ, ਆਉਣ ਲੱਗੇ ਵੀ ਵੇਖਿਆ ਹੀ। ਤੇ ਮਿਹਨਤਾਂ ਮਾਰਨੀਆਂ ਕਿਹੜੀਆਂ ਸੌਖੀਆਂ ਹੀ ਆ ਨਾ। ਸੋ ਠੀਕ ਹੈ, ਮਿਲਦੇ ਆ ਮਿੱਤਰੋ ਅੰਮ੍ਰਿਤਸਰ ਪਹੁੰਚ ਕੇ। Love you, bye. ਮਿੱਤਰੋ, ਪਹੁੰਚ ਗਏ ਹਰੀਕੇ। ਡਿੱਗਦੇ ਢਿੱਗਦੇ, ਧੁੰਦ ਬਹੁਤ ਜ਼ਿਆਦੀ ਆ ਤੇ ਹਰੀਕੇ ਆ ਕੇ ਮਿਲ ਪਏ ਆਪਣੇ ਮਿੱਤਰ ਆ। ਪਛਾਣੋ ਵੀਰ ਨੂੰ, ਵਿੱਕੀ ਵੇਰਕਾ ਸਾਡਾ ਭੰਗੜੇ ਦੀ ਦੁਨੀਆ, ਭੰਗੜੇ ਦੀ ਦੁਨੀਆ ਦਾ ਬਦਾਜ ਬਾਦਸ਼ਾਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਜੀ? ਭਰਾਵਾਂ ਦੇ ਸਿਰ ਤੇ ਆ।
Love you, love you. ਹੁਣ ਬਸ ਇਦਾਂ ਸੀਨ ਚੱਲ ਪਿਆ, ਰਾਹ 'ਚ ਕਿਤੇ ਨਾ ਕਿਤੇ ਮਿਲਦੇ ਰਹਿਣੇ, ਮੇਲ ਗੇਲ ਹੁੰਦੇ ਰਹਿਣੇ ਆ, ਹਨਾ?
ਬਿਲਕੁਲ ਬਿਲਕੁਲ, ਹਾਂ।
ਤੇ ਅਸੀਂ ਵੀ ਇੱਧਰ ਹੀ ਅੱਜ ਵੀ ਤੇ ਵੀਰ ਵੀ ਨਹੀਂ ਮੁਕਤਸਰ ਹੀ ਤੇ ਆਪਾਂ ਬਾਘਾ ਪੁਰਾਣਾ ਨਿਹਾਲ ਸਿੰਘ ਵਾਲੇ। ਹੋਰ ਪਰਿਵਾਰ ਠੀਕ ਆ?
ਬਹੁਤ ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਜੀ।
ਮਿਲਦੇ ਆ ਮਿੱਤਰੋ ਅੰਮ੍ਰਿਤਸਰ ਜਾ ਕੇ। ਬਹੁਤ ਠੰਡ ਆ, ਮਾਹੌਲ ਬਹੁਤ ਠੰਡਾ ਹੋਇਆ, ਗਰਮਾਇਆ ਪਿਆ। ਤੇ ਲਵ you, ਮਿਲਦੇ ਆ ਅੰਮ੍ਰਿਤਸਰ, ਬਾਏ। ਸੋ ਮਿੱਤਰੋ, ਮਾਹੌਲ ਕਾਫੀ ਖਰਾਬ ਆ ਤੇ ਧਿਆਨ ਨਾਲ ਜਾਇਆ ਕਰੋ। ਜੇ ਜਾਣਾ ਹੁੰਦਾ ਟਾਈਮ ਨਿਕਲ ਆਇਆ ਕਰੋ ਬੱਚਿਆਂ ਨਾਲ, ਹਨਾ। ਨਾਲੇ ਸਾਡੀਆਂ ਤੇ ਮਜਬੂਰੀਆਂ ਵੀ ਅਸੀਂ ਇੱਕ ਦਿਨ ਨੂੰ ਜਾਣਾ ਪੈਂਦਾ ਸਾਨੂੰ, ਸ਼ੋਅ ਫੜੇ ਆ ਦੂਰ ਨੇੜੇ, ਪਰ ਫੈਮਿਲੀ ਨਾਲ ਬੱਚੇ ਨਾਲ ਵੀ ਵਿਆਹ ਸ਼ਾਦੀ ਕਿਤੇ ਗਏ ਤੇ ਟਾਈਮ ਨਾਲ ਨਿਕਲੋ, ਸੇਫਲੀ ਘਰ ਪਹੁੰਚੋ, ਮਹਾਰਾਜ ਕਿਰਪਾ ਕਰੇ। ਸੋ ਬਹੁਤ ਬੁਰਾ ਹਾਲ ਹੈ। ਨੈਵੀਗੇਸ਼ਨ ਲਾਈ, ਨੈਵੀਗੇਸ਼ਨ ਤੇ ਵੀ ਤੁਸੀਂ ਵੇਖ ਸਕਦੇ ਹੋ, ਨੈਵੀਗੇਸ਼ਨ ਤੇ ਵੀ ਰੈੱਡ ਲਾਈਨ, ਯੈਲੋ ਲਾਈਨ, ਜਿੱਥੇ ਯੈਲੋ ਲਾਈਨ ਆ ਕਹਿਣ ਦਾ ਮਤਲਬ ਉੱਥੇ ਵੀ ਜ਼ਿਆਦਾ ਧੁੰਦ ਆ, ਪਿੱਛੇ ਰੈੱਡ ਵੀ ਹੈਗੀ ਏ। ਸੋ ਬਹੁਤ ਬੁਰਾ ਹਾਲ ਹੀ ਪਿੱਛੇ। ਸੋ ਮਿਲਦੇ ਆ ਅੰਮ੍ਰਿਤਸਰ ਜਾ ਕੇ ਮਿੱਤਰੋ। ਲਈ ਮਿੱਤਰੋ, ਪਹੁੰਚ ਗਏ ਆ ਅੰਮ੍ਰਿਤਸਰ ਸਾਹਿਬ, ਪਵਿੱਤਰ ਧਰਤੀ ਆਪਣੇ ਘਰੇ। ਧੁੰਦ ਸ਼ਹਿਰ ਦੇ ਵਿੱਚ ਵੀ ਇੰਨੀ ਆ, ਅਸੀਂ ਤਾਂ ਕਿਹਾ ਬਾਹਰ ਬਾਹਰ ਜ਼ਿਆਦਾ ਹੋਊਗੀ, ਬਟ ਨਹੀਂ, ਸ਼ਹਿਰ ਦੇ ਵਿੱਚ ਵੀ ਪੂਰੀ ਆ। ਸੋ ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਘਰੇ ਤੇ ਰਾਣੀ ਆਪਣੀ ਦੂਜੀ ਲਾਤੀ ਆ ਜਿੱਥੇ ਲੱਗਦੀ ਹੈ ਸਟੈਂਡ ਤੇ, ਤੇ ਆਪਾਂ ਆ ਗਏ ਘਰੇ ਆਪਣੀ ਦੂਜੀ ਰਾਣੀ ਲੈ ਕੇ। ਮਹਾਰਾਜ ਕਿਰਪਾ ਕਰੇ ਤੇ ਗੁਰੂ ਰਾਮਦਾਸ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ, ਸਪੋਰਟ ਕਰੋ ਭਰਾ ਨੂੰ। ਘੈਂਟ ਘੈਂਟ ਗਰਮੀਆਂ ਦੇ ਵਿੱਚ ਤੇ ਇਹ ਤੋਂ ਵੀ ਵੱਧ ਲੇਹ ਲਦਾਖ, ਜੈਸਲਮੇਰ, ਪਤਾ ਨਹੀਂ ਆਪਾਂ ਕਿੱਥੇ ਕਿੱਥੇ ਜਾਣਾ। ਸੋ ਲਵ you, ਮਿਲਦੇ ਆ ਬ੍ਰੇਕ ਤੋਂ ਬਾਅਦ। Okay, good night, bye.